ਤੂੰ ਇਹਨਾਂ ਮਗਰ ਲੱਗ ਕੇ ਤੇ ਹੁਣ ਟੈਸਟ ਕਰਾਉਣ ਤੁਰ ਪਾ। ਹਾਂ, ਕੰਮ ਨੀ ਗਾ ਅਸੀਂ ਕਰਨਾ।
ਪਰ ਇਹ ਮੈਨੂੰ ਡਰਾਵੇ ਦੇਣ ਦੇ ਆ।
ਉਹ ਡਰਾਵੇ ਦੇ ਉਦੋਂ ਦੇ ਦੇਣ ਡੇ ਆ ਜਦੋਂ ਦੇ ਅਸੀਂ ਘਰ ਆ ਗਏ ਆ। ਉਦੋਂ ਦੇ ਕਿਹੜੇ ਚੁੱਪ ਕਰਕੇ ਬੈਠੇ ਆ।
ਤੇ ਪਰ ਜੇ ਇਹਨਾਂ ਨੇ ਮੇਰੀ ਧੀ ਨਾਲ ਇਹ ਕੁਛ ਕੀਤਾ ਤੇ ਮੈਂ ਕੀ ਕਰੂੰਗੀ? ਮੇਰੇ ਕੋਲ ਜਰਿਆ ਜਾਊਗਾ?
ਉਹ ਮੈਂ ਇੱਥੇ ਹੀ ਆ, ਕੁਛ ਨਹੀਂ ਕਰਦੇ। ਜਾਂ ਤੇ ਹੋਏ ਵੀ।
ਦੱਸੋ।
ਚਾਚੀ ਆਏ ਸੀ ਘਰ, ਪਤਾ ਨਹੀਂ ਕੀ ਕਹਿੰਦੇ ਸੀ ਮੰਮੀ ਨੂੰ, ਮੰਮੀ ਨਾਲ ਹੀ ਗੱਲਾਂ ਬਾਤਾਂ ਕਰਕੇ ਚੱਲ ਗਏ ਆ।
ਅੱਛਾ।
ਅੱਗੋਂ ਪਿੱਛੇ ਤੇ ਕਦੀ ਆਏ ਨਹੀਂ, ਇੰਨੀ ਆਕੜ ਹੀ ਤੇ ਅੱਜ ਕੀ ਕਰਨ ਆਏ ਸੀ?
ਤੁਸੀਂ ਨਹੀਂ ਗਏ ਲਾਗੇ?
ਮੈਨੂੰ ਤਾਂ ਪਤਾ ਹੀ ਨਹੀਂ ਸੀ, ਅੰਦਰ ਵੜ ਕੇ ਡਈਆਂ ਸੀ ਕਿਤੇ ਗੱਲਾਂ ਕਰਨ, ਮੈਂ ਤਾਂ ਜਾਂਦੇ ਹੀ ਵੇਖਿਆ ਸਿਰਫ।
ਜੇ ਉਹ
ਤੁਹਾਡੇ ਨਾਲ ਮੈਂ ਗੱਲ ਕਰਨੀ ਸੀਗੀ।
ਦੱਸੋ।
ਦੱਸਣਾ ਕੀ ਆ, ਤੁਹਾਡੀ ਭਰਜਾਈ ਆਈ ਸੀ।
ਜੀਵਨ?
ਆਹੋ।
ਕੀ ਕਹਿੰਦੀ ਸੀ?
ਕਹਿਣਾ ਉਹਨੇ ਕੀ ਆ, ਤੁਹਾਡਾ ਮੁੰਡਾ ਜਿਹੜਾ ਵਾ ਨਾ ਥਾਂ ਥਾਂ ਤੇ ਸਾਡੀ ਬੇਇੱਜ਼ਤੀ ਕਰਾਉਣ ਡਿਆ ਵਾ।
ਕੀ ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਕਿਤੇ ਚਾਚਾ ਉਹਦਾ ਬਾਹਰ ਮਿਲਿਆ ਹੋਣਾ ਵਾ।
ਅੱਛਾ।
ਉਹਨੂੰ ਆਂਦਾ ਸੀ ਵੀ ਮੈਂ ਪੈਲੀ ਵੇਚ ਦੇਣੀ ਆ ਤੇ ਚਾਚਾ ਤੂੰ ਲੈਣੀ ਆ ਤੇ ਲੈ ਲਾ।
ਲਵਲੀ ਕਹਿੰਦਾ ਸੀ?
ਆਹੋ।